ਇਹ ਤਾਂ ਨਹੀਂ ਹੋ ਸਕਦੀ ਕਿ ਦੋਨੇ। ਦੂਜੀ ਗੱਲ, ਜੇ ਦੂਜੇ ਐਂਗਲ ਤੋਂ ਇੱਕ ਹੋਰ ਸੋਚ ਲਓ, ਜੇ ਚਾਲੀ ਹਜ਼ਾਰ ਬੰਦਾ ਨਸ਼ਾ ਤਸਕਰ ਤੁਸੀਂ ਫੜ ਲਿਆ, ਅੱਜ ਵੀ ਪਿੰਡ ਦੇ ਬੰਦਾ ਕਹਿੰਦਾ ਕਿ ਮੈਂ ਇੱਥੇ ਲਿਖਤਾ ਭਾਈ ਸਾਡੇ ਉੱਥੇ ਨਸ਼ਾ ਵਿਕਦਾ ਹੈ। ਫੜਨ ਕਿਹਨੂੰ ਜਾਂਦੇ ਨੇ? ਜਿਹਨੂੰ ਲਿਖਤਾ ਵੀ ਇੱਥੇ ਨਸ਼ਾ ਵਿਕਦਾ ਹੈ। ਫੜਨ ਨਸ਼ੇ ਵਾਲੇ ਨੂੰ ਨਹੀਂ ਜਾਂਦੇ ਵੀ ਜਿਹਨੇ ਨਸ਼ਾ ਵੇਚਣਾ ਜਾਂ ਬਾਕੀ ਦੀਆਂ ਚੀਜ਼ਾਂ ਨੇ। ਫੜਨ ਉਹਨੂੰ ਉਲਟ ਜਾਂਦੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਅੱਜ ਵੀ ਨਸ਼ਾ ਓਨਾ ਹੀ ਮਿਲਦਾ ਹੈ ਫੜੇ ਜਾਣ ਤੋਂ ਬਾਅਦ। ਤੇ ਇਹ ਕਿਉਂ ਵਾਪਰ ਰਿਹਾ ਬਾਰ-ਬਾਰ ਸਾਰਾ ਕੁਝ ਹੀ ਹੈ? ਤੁਸੀਂ ਡਰਾਈਵ ਵੀ ਚਲਾ ਰਹੇ ਹੋ, ਸਾਰਾ ਕੁਝ ਕਰ ਰਹੇ ਹੋ, ਨਸ਼ਾ ਫਿਰ ਵੀ ਨਹੀਂ ਹੋ ਰਿਹਾ। ਇਹ ਤਾਂ ਇੱਕੋ ਹੀ ਗੱਲ ਕਹਿੰਦੇ ਨੇ ਕਿ ਸਪਲਾਈ ਲਾਈਨ ਤੋੜ ਦਾਂਗੇ। ਇਹਨਾਂ ਤੋਂ ਤਾਂ ਉਹ ਵੀ ਨਹੀਂ ਟੁੱਟ ਰਹੀ, ਬਾਕੀ ਵੱਡੇ ਇਸ਼ੂ ਤਾਂ ਖੜੇ ਹੋਏ ਨੇ ਹਜੇ, ਸਪਲਾਈ ਨਹੀਂ ਰਹੀ। ਤੇ ਸਪਲਾਈ ਲਾਈਨ ਟੁੱਟ ਕਿਉਂ ਰਹੀ? ਕਿਉਂਕਿ ਜਿਹੜੇ ਚਾਲੀ ਹਜ਼ਾਰ ਜਿਹੜੇ ਕਹਿੰਦੇ ਨੇ ਫੜੇ ਨੇ, ਉਹ ਗਰੀਬ ਬੰਦੇ ਨੇ, ਸਧਾਰਨ ਬੱਚੇ ਨੇ, ਜਿਨ੍ਹਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਡਰੱਗ ਤੇ ਲਾ ਲਿਆ। ਡਰੱਗ ਤੇ ਲਾਉਣ ਤੋਂ ਬਾਅਦ ਉਹਨੂੰ ਹੀ ਫਿਰ ਉਹ ਕੰਮ ਲੈਂਦੇ ਨੇ ਉਹਦੇ ਤੋਂ ਵੀ ਲੈ ਦੋ ਪੁੜੀਆਂ ਪਹਿਲਾਂ ਵੇਚ ਕੇ ਆ, ਤੈਨੂੰ ਤੀਜੀ ਤਾਂ ਦਿਆਂਗੇ। ਉਹਦੇ ਕੋਲ ਪੈਸੇ ਹੁੰਦੇ ਨਹੀਂ। ਉਹ ਮਜਬੂਰ ਇੱਕ ਜਿਹੜਾ ਸੈਕਸ਼ਨ ਹੈ, ਉਹਨੂੰ ਤੁਸੀਂ ਤਸਕਰ ਬਣਾਤਾ ਤੇ ਤਸਕਰ ਬਣਾ ਕੇ ਇਹ ਕਰਤਾ। ਚਾਲੀ ਹਜ਼ਾਰ ਬੰਦੇ ਦਾ ਮਤਲਬ ਹੈ ਬਾਰਾਂ ਹਜ਼ਾਰ ਛੇ ਸੌ ਛਿਹੱਤਰ ਪਿੰਡ ਨੇ ਪੰਜਾਬ ਦੇ, ਤੇ ਹਰ ਪਿੰਡ 'ਚ ਦੋ ਤਿੰਨ ਤਸਕਰ ਬੈਠੇ ਨੇ। ਫਿਰ ਤਾਂ ਫਿਰ ਰੌਲਾ ਹੀ ਹੈ। ਤੁਸੀਂ ਆਪ ਮੰਨੋ ਕਿ ਹਰ ਪਿੰਡ 'ਚ ਦੀ ਐਵਰੇਜ ਇਹ ਹੈ ਕਿ ਦੋ ਤਿੰਨ ਤਸਕਰ ਹਰੇਕ ਪਿੰਡ 'ਚ ਤਸਕਰ ਬੈਠੇ ਨੇ। ਖਾਣ ਵਾਲੇ ਦੀ ਗੱਲ ਛੱਡੋ, ਤਾਂ ਖਾਣ ਵਾਲੇ ਕਿੰਨੇ ਹੋਣਗੇ? ਪਰ ਕਦੇ ਇਹ ਸਵਾਲ ਦਾ ਅੰਦਾਜ਼ਾ ਕੋਈ ਨਹੀਂ ਲਾਉਂਦਾ ਕਿ ਇੱਕ ਬੰਦਾ ਤੁਸੀਂ ਫੜਿਆ ਜਿਹਨੂੰ ਬਾਰ-ਬਾਰ ਕਹਿੰਦੇ ਰਹੇ।